ਸਭ ਤੋਂ ਪਹਿਲਾਂ ਖੁਦਾ ਦੇ ਦਾਸ, ਖੁਦਾ ਦੀ ਦਾਸੀ ਨੂੰ ਮੇਰੇ ਵੱਲੋਂ ਜੈ ਮਸੀਹ ਦੀ, ਆਈ ਸੰਗਤ ਨੂੰ ਸਾਰਿਆਂ ਨੂੰ ਜੈ ਮਸੀਹ ਦੀ। ਮੈਂ ਪ੍ਰਭੂ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਰਮੇਸ਼ਵਰ ਨੇ ਜੋ ਪਿਛਲੇ ਸਮੇਂ ਤੋਂ ਲੈ ਕੇ ਖੁਦਾਵੰਦ ਨੇ, ਪਰਮੇਸ਼ਵਰ ਨੇ ਸਾਰੇ ਪਰਿਵਾਰ ਨੂੰ, ਇਸ ਘਰ ਨੂੰ ਆਪਣੇ ਖੰਭਾਂ ਹੇਠ ਛੁਪਾ ਕੇ ਰੱਖਿਆ ਹੈ, ਬਚਾ ਕੇ ਰੱਖਿਆ ਹੈ। ਖੁਦਾ ਦਾ ਮੈਂ ਧੰਨਵਾਦ ਕਰਦਾ ਹਾਂ। ਪ੍ਰਭੂ ਦੀ ਹੀ ਮਹਿਮਾ ਹੋ, ਪ੍ਰਭੂ ਦੀ ਵਡਿਆਈ ਹੋ। ਤੇ ਪਿਛਲੇ ਕੁਝ ਦਿਨਾਂ ਦੇ ਵਿੱਚ ਖੁਦਾ ਦਾ ਦਾਸ ਉਪਵਾਸ ਦੇ ਵਿੱਚ ਹੀ, ਜੋ ਵੀ ਸੰਗਤ ਉਪਵਾਸ ਦੇ ਵਿੱਚ ਹੀ ਖੁਦਾ ਦੇ ਦਾਸ ਦੇ ਨਾਲ ਮਿਲ ਕੇ ਜੋ ਪਰਮੇਸ਼ਵਰ ਦੀ ਮਹਿਮਾ ਵਡਿਆਈ ਦੇ ਲਈ, ਮੈਂ ਦੱਸਣਾ ਚਾਹੁੰਦਾ ਹਾਂ ਕਿ ਯਾਨੀ ਕਿ ਮੇਰੀ ਅਗਵਾਈ ਹੋਈ ਖੁਦਾ ਦੇ ਦਾਸ ਕੋਲ, ਭਾਈਆਂ ਭੈਣਾਂ ਦੇ ਕੋਲੋਂ ਕੁਝ ਪਰਮੇਸ਼ਵਰ ਜੋ ਮੈਨੂੰ ਕੁਝ ਦੇਣ ਦੇ ਲਈ ਜਾ ਰਿਹਾ ਹੈ, ਤੋ ਮੇਰੇ ਉੱਪਰ, ਸਿਰ ਦੇ ਉੱਪਰ ਖੁਦਾ ਦੇ ਦਾਸ ਨੇ ਔਰ ਸੰਗਤ ਨੇ ਕੁਝ ਦੇਖਿਆ, ਜਿਸ ਤਰ੍ਹਾਂ ਕੋਈ ਪੁਠਲੀ ਹੁੰਦੀ ਹੈ ਵਾਈਟ ਕਲਰ ਦੀ, ਤੇ ਪਰਮੇਸ਼ਵਰ ਨੇ ਦਰਸ਼ਨ ਦਿੱਤਾ ਤੇ ਖੁਦਾ ਦੇ ਦਾਸ ਨੇ ਦੱਸਿਆ ਸਭਨਾਂ ਨੂੰ। ਮੈਂ ਪ੍ਰਭੂ ਦਾ ਧੰਨਵਾਦ ਕਰਦਾ ਵਾਂ ਕਿ ਮੇਰੀਆਂ ਹੀ ਕੁਝ ਗਲਤੀਆਂ ਦੇ ਕਾਰਨ, ਕੁਝ ਮੇਰੇ 'ਚ ਕਮੀਆਂ ਦੇ ਕਾਰਨ, ਯਾਨੀ ਕਿ ਮੈਂ ਖੁਦਾ ਨੂੰ ਪੂਰਾ ਟਾਈਮ ਨਹੀਂ ਦੇ ਪਾਉਂਦਾ, ਯਾਨੀ ਕਿ ਕੰਮ ਦੇ ਵਿੱਚ ਹੀ ਤੇ ਯਾਨੀ ਕਿ ਪੂਰਾ ਧਿਆਨ ਨਹੀਂ ਲਗਾਉਣਾ। ਸ਼ਾਮ ਦੀ ਪ੍ਰਾਰਥਨਾ ਮੇਰੀ ਬਹੁਤ ਘੱਟ ਸੀ, ਸਵੇਰ ਦੀ ਪ੍ਰਾਰਥਨਾ ਬਹੁਤ ਘੱਟ ਸੀ। ਮੈਂ ਪ੍ਰਭੂ ਅਗਾੜੀ ਧੰਨਵਾਦ ਕਰਦਾ ਸੀ, ਪਰ ਜਿਸ ਤਰ੍ਹਾਂ ਖੁਦਾ ਦੇ ਦਾਸ ਦੱਸ ਰਿਹਾ ਸੀ ਨਾ ਕਿ ਪਰਮੇਸ਼ਰ ਢਿੱਲੇ ਲੋਕਾਂ ਨੂੰ ਵੀ ਪਸੰਦ ਨਹੀਂ ਕਰਦਾ, ਇਹ ਵਚਨ 'ਚ ਵੀ ਲਿਖਿਆ ਹੈ। ਤੇ ਮੈਂ ਯਾਨੀ ਕਿ ਪਹਿਲਾਂ ਇਸ ਤਰ੍ਹਾਂ ਦੀ ਹੀ ਪ੍ਰਾਰਥਨਾ ਮੇਰੀ ਤੇ ਪ੍ਰਭੂ ਦਾ ਧੰਨਵਾਦ ਧੰਨਵਾਦ ਕਰੀ ਗਿਆ। ਤੇ ਆ ਕੁਝ ਸਮੇਂ ਦੇ ਵਿੱਚ ਮੈਂ ਪ੍ਰਭੂ ਦਾ ਧੰਨਵਾਦ ਕਰਦਾ ਕਿ ਘਰ ਦੇ ਵਿੱਚ ਯਾਨੀ ਕਿ ਸਮਾਂ ਵੀ ਪ੍ਰਭੂ ਦੇ ਵਿੱਚ ਯਾਨੀ ਕਿ ਖੁਦਾ ਨੂੰ ਅਸੀਂ ਦੇ ਰਹੇ ਹਾਂ, ਯਾਨੀ ਕਿ ਘੰਟੇ ਦਾ ਸਵੇਰ ਦਾ ਤੇ ਸ਼ਾਮ ਨੂੰ ਵੀ 1 ਘੰਟਾ ਔਰ ਘਰ ਦੇ ਕੁਝ ਦੁਪਹਿਰ ਨੂੰ ਵੀ ਪਰਮੇਸ਼ਰ ਨੂੰ ਸਮਾਂ ਦਿੰਦੇ ਆ। ਤੇ ਮੈਂ ਪ੍ਰਭੂ ਦਾ ਬਹੁਤ ਬਹੁਤ ਧੰਨਵਾਦ ਕਰਦਾ ਵਾਂ। ਤੇ ਅੱਜ ਮੈਂ ਖੁਦਾਵੰਦ ਪਰਮੇਸ਼ਰ ਨੇ ਜੋ ਮਸਹ, ਜੋ ਅਭਿਸ਼ੇਕ ਖੁਦਾਵੰਦ ਪਰਮੇਸ਼ਰ ਨੇ ਮੈਨੂੰ ਆਪਣੀ ਪਵਿੱਤਰ ਹਜ਼ੂਰੀ ਦੇ ਵਿੱਚ ਬਖਸ਼ਿਆ ਵਾ, ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਜੋ ਮੈਂ ਜਲਾਲ ਜੋ ਖੁਦਾ ਦਾ ਪਹਿਲਾਂ ਹੀ ਸਾਡੇ ਤੇ ਆਂਦਾ ਸੀ, ਰੱਬ ਦੀ ਕਿਰਪਾ ਦਇਆ ਦੇ ਅਨੁਸਾਰ, ਤੇ ਉਹੀ ਖੁਦਾ ਦੇ ਦਾਸਾਂ ਦੁਆ ਪ੍ਰਾਰਥਨਾ ਦੇ ਸਦਕਾ, ਕਲੀਸਿਆ ਦੇ ਸਦਕਾ ਪਰਮੇਸ਼ਰ ਨੇ ਉਹ ਦਾਸ ਦੇ ਦੁਆਰਾ ਅਭਿਸ਼ੇਕ ਜੋ ਖੁਦਾਵੰਦ ਪਰਮੇਸ਼ਰ ਦੀ ਹਜ਼ੂਰੀ 'ਚ ਮਹਿਸੂਸ ਕੀਤਾ। ਮੈਂ ਪਰਮੇਸ਼ਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਪਰਮੇਸ਼ਰ ਨੇ ਆਪਣੇ ਆਤਮਾ ਦੁਆਰਾ ਹੀ ਚਲਾਉਂਦਾ, ਸਾਨੂੰ ਬੁੱਧ ਸਮਝ ਬਖਸ਼ਦਾ ਵਾ। ਅਸੀਂ ਖੁਦਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਭਨਾਂ ਨੂੰ, ਭਾਈਆਂ ਭੈਣਾਂ ਨੂੰ ਜੈ ਮਸੀਹ।